ਸੋ ਪੰਜਾਬ ਸੂਬੇ ਦੇ ਅੰਦਰ ਹਰ ਸਰਕਾਰੀ ਸਕੂਲ, ਕਾਲਜਾਂ ਅਤੇ ਡਿਸਪੈਂਸਰੀਆਂ ਦੇ ਵਿੱਚ ਸਾਫ਼ ਸੁਥਰਾ ਪਾਣੀ ਪਹੁੰਚਾਉਣ ਦੇ ਲਈ ਚਲਾਈ ਗਈ ਮੁਹਿੰਮ ਦੇ ਤਹਿਤ ਅਜਨਾਲਾ ਦੇ ਸਰਕਾਰੀ college ਵਿਖੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਰੀਬ ਤੇਤੀ ਲੱਖ ਰੁਪਏ ਦੇ ਚੈੱਕ ਸਕੂਲਾਂ, ਡਿਸਪੈਂਸਰੀ ਅਤੇ college ਨੂੰ ਦਿੱਤੇ ਗਏ। ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਵਾਅਦਾ ਹੈ ਕਿ ਸਰਹੱਦੀ ਖੇਤਰ ਦੇ ਅੰਦਰ ਚੱਲ ਰਹੇ ਐਲੀਮੈਂਟਰੀ ਅਤੇ ਮਿਡਲ ਸਕੂਲਾਂ ਦੇ ਅੰਦਰ ਸਾਫ਼ ਸੁਥਰਾ ਪਾਣੀ ਪਹੁੰਚਾਉਣ ਦੇ ਲਈ ਵਚਨਬੱਧ ਹਾਂ ਤੇ ਰਹਾਂਗੇ। ਉਸ ਦੇ ਚਲਦੇ ਹੀ ਅੱਜ ਕਰੀਬ ਤੇਤੀ ਲੱਖ ਰੁਪਏ ਦੇ ਚੈੱਕ ਸਕੂਲਾਂ ਅਤੇ ਸਰਕਾਰੀ college ਅਤੇ ਡਿਸਪੈਂਸਰੀਆਂ ਨੂੰ ਦਿੱਤੇ ਗਏ ਸਨ, ਇੱਥੇ ਜਿੱਥੇ ਹੀ ਬੱਚਿਆਂ ਅਤੇ ਆਮ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਹੈ।
ਅੱਜ ਆਪਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਕਿ ਸਾਫ਼ ਸੁਥਰਾ ਪਾਣੀ ਪੰਜਾਬੀਆਂ ਨੂੰ ਦੇਣ ਵਾਸਤੇ, ਪੀਣ ਵਾਸਤੇ ਪਾਣੀ ਜਿਹੜਾ, ਉਹ ਸਕੂਲਾਂ ਦੇ ਵਿੱਚ ਪਾਣੀ ਜਿਹੜਾ ਸਾਫ਼ ਪਾਣੀ ਦੇਣ ਵਾਸਤੇ ਉਹਨਾਂ ਦੇ ਕੈਂਪੇਨ ਸ਼ੁਰੂ ਕੀਤੀ। ਉਹਦੇ ਤਹਿਤ ਅਸੀਂ ਤੀਹ ਸਕੂਲਾਂ ਨੂੰ ਅਜਨਾਲੇ ਦਿਆਂ ਨੂੰ ਅੱਜ ਸਾਫ਼ ਪਾਣੀ ਵਾਸਤੇ ਇੱਕ ਇੱਕ ਲੱਖ ਰੁਪਈਆ ਜਿਹੜਾ ਉਹ ਗ੍ਰਾਂਟ ਦਿੱਤੀ ਹੈ। ਘੋਨੇਵਾਲ ਦੇ ਪਿੰਡ ਨੂੰ ਤਿੰਨ ਲੱਖ ਰੁਪਈਆ ਗ੍ਰਾਂਟ ਦਿੱਤੀ ਹੈ। ਸੋ ਅੱਗੇ ਵੀ ਜਿਹੜੇ ਪਿੰਡ ਰਹਿ ਗਏ ਆ, ਉਹਨਾਂ ਨੂੰ ਵੀ ਅਸੀਂ ਗ੍ਰਾਂਟ ਦੇਣੀ ਆ ਤਾਂ ਜੋ ਹਰ ਪਿੰਡ ਦਾ ਬੱਚਾ ਜਿਹੜਾ ਸਾਫ਼ ਸੁਥਰਾ ਪਾਣੀ ਪੀ ਸਕੇ। ਉਹਦੇ ਕਰਕੇ ਅੱਜ ਅਸੀਂ ਇਹ ਚੈੱਕ ਜਿਹੜੇ ਅਜਨਾਲੇ ਹਲਕੇ ਦੇ ਵਿੱਚ ਵੰਡੇ ਨੇ।